ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਆਪਣੀ ਸਾਰੀ ਫੈਮਿਲੀ ਚੱਲੀ ਅੱਜ ਰਿਸ਼ਤੇਦਾਰੀ ਵਿੱਚ। ਚਲੋ ਜੀ, ਅੱਜ ਆਪਾਂ ਚੱਲੇ ਆ ਭੈਣ ਕੋਲ ਨੂੰ ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਾਵਾਂਗੇ। ਤੇ ਅੱਜ ਉੱਥੇ ਸਾਰੀਆਂ ਰਿ- ਬਹੁਤ ਜ਼ਿਆਦਾ ਰਿਸ਼ਤੇਦਾਰ ਇਕੱਠੇ ਹੋਏ ਹੋਏ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਚੱਲਦੇ ਆਂ ਤੇ ਰਸਤੇ ਵਿੱਚੋਂ ਆਪਾਂ ਨੇ ਨਾ ਭੈਣ ਨੂੰ ਵੀ ਲੈ ਕੇ ਜਾਣਾ ਨਾਲ। ਅਸੀਂ ਆਪਣੀ ਭੈਣ ਕੋਲ ਆਏ ਹੋਏ ਆ ਤੇ ਸਾਡੀ ਭੈਣ ਚੱਲੀ ਹੈ ਕੈਨੇਡਾ ਨੂੰ ਤੇ ਸਾਡਾ ਨਾ ਭੈਣ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਣਾ ਹੈਗਾ। ਤੇ ਅੱਜ ਅਸੀਂ ਸਵੇਰ ਦੇ ਆਏ ਹੋਏ ਹਾਂ, ਇੰਨੀਆਂ ਗੱਲਾਂ ਬਾਤਾਂ ਕੀਤੀਆਂ ਨਾ, ਪਤਾ ਹੀ ਨਹੀਂ ਲੱਗਿਆ ਹੈਗਾ ਵੀ ਟਾਈਮ ਕਿਵੇਂ ਨਿਕਲ ਗਿਆ। ਤੇ ਸਾਡੀ ਭੈਣ ਦਾ ਸਫ਼ਰ ਨਾ ਬਹੁਤ ਵਧੀਆ ਰਵੇ।
ਸਵੇਰ ਦੇ ਆਏ ਆ ਭਾਈ।
ਸਵੇਰ ਦੇ ਆਏ ਹੋਏ।
ਹੋਰ ਅੱਜ ਸਾ- ਅੱਜ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਪਏ ਨਾ।
ਹੋਰ ਸਵੇਰ ਤੇ ਆਏ ਸੀ ਪੁੱਤ ਭੈਣ ਨੂੰ ਮਿਲਣ। ਸਾਡਾ ਕਿਤੇ ਦਿਲ ਲੱਗਣਾ ਜਾ ਕੇ।
ਹੈ ਭੈਣ?
ਸਾਡਾ ਕਿਤੇ ਦਿਲ ਲੱਗਣਾ ਜਾ ਕੇ।
ਨਾ, ਸਾਡਾ ਬਿਲਕੁਲ ਵੀ ਨੀ ਦਿਲ ਲੱਗਣਾ।
ਹਾਂ, ਸਾਡੀ ਭੈਣ ਚੱਲੀ ਆ।
ਰਾਤ ਮੈਨੂੰ ਨੀਂਦ ਨਹੀਂ ਆਈ ਹੈਗੀ, ਮੈਂ ਕਿਹਾ ਮੇਰੀ ਭੈਣ ਨੇ ਚਲੇ ਜਾਣਾ।
ਭੈਣ ਦਾ ਕਿਹੜਾ ਲੱਗ ਜੂਗਾ, ਭੈਣ ਦਾ ਵੀ ਜੀ ਨਹੀਂ ਲੱਗਣਾ ਤੁਹਾਡੇ ਬਿਨਾਂ।
ਹੋਰ
ਹਾਂ,
ਹੋਰ ਰੋਜ਼ ਆਪਾਂ ਗੱਲਾਂ ਕਰਦੇ ਹੁੰਦੇ ਤੇ ਰਾਤ ਨੂੰ।
ਆਏ ਆ, ਨਾਲੇ ਪਰਦੇਸਾਂ ਦਾ ਕੰਮ ਆ ਨਾ।
ਸੱਚੀ ਗੱਲ। ਹਾਂ, ਪਰਦੇਸਾਂ ਨੂੰ ਜਾਣਾ ਭਾਈ।
ਹੋਰ ਵਧੀਆ ਸਫ਼ਰ ਰਵੇ ਸਾਡੀ ਭੈਣ ਦਾ। ਚਲ ਕੋਈ ਨਾ, ਹੁਣ ਤਾਂ ਵੀਡੀਓ ਕਾਲ ਹੋ ਜਾਏਗਾ ਕਰਨੀ ਭੈਣ ਨਾਲ।
ਹਾਂ,
ਹਾਂ,
ਕਹਿੰਦਾ ਮੈਂ ਤੁਰੇ ਨਹੀਂ।
ਵੀਡੀਓ ਕਾਲ ਤੇ ਕੱਲ ਦੁੱਧ ਲਿਆਏ, ਦਸ ਕਿਲੋ ਪਰਸੋਂ ਦੁੱਧ ਲਿਆਏ। ਹਾਂ, ਬਾਲਟੀ ਚ ਰੱਖ ਵੀ ਜਾਣੀ ਇਹਨਾਂ ਦਾ ਇਹਦਾ ਚੱਲੀ ਹੋਈ ਕਰਕੇ ਫਰਕ ਹੋ ਜਾਂਦਾ।
ਮੇਰੇ ਤਾਂ ਗਰਦਨ ਵਿੰਗੀ ਆਉਂਦੀ ਹੁੰਦੀ ਆ। ਮੈਂ ਸਿੱਧੀ ਆ।
ਗਰਦਨ ਸਿੱਧੀ ਰੱਖ ਭੈਣ।
ਉਹ ਹੈਗੀ ਪਰੇ ਜਗ੍ਹਾ।
ਜਗ੍ਹਾ ਤਾਂ ਬਥੇਰੀ ਮਿਲ ਜਾਣੀ ਆ।
ਨਹੀਂ, ਕੋਈ ਨਹੀਂ, ਆ ਆ ਹੈਗੀ ਉਰੇ, ਇੱਥੇ ਲਾ।
ਉਹ ਪਰਲੇ ਪਾਸੇ ਹੈਗੀ ਜਗ੍ਹਾ ਤਾਂ। ਇਹ ਬਾਹਰਲੇ ਮੁਲਕਾਂ ਵਾਂਗੂ ਲੱਗੀਆਂ ਹੋਈਆਂ ਏ।
ਨਹੀਂ, ਠੰਡੀ ਤਾਂ ਰਹੂ ਗੱਡੀ ਉਰੇ ਫਿਰ, ਨਹੀਂ ਤਾਂ ਇਹ ਤਪ ਜਾਂਦੀ ਆ ਇਹ।
ਹਾਂ, ਠੰਡੀ ਰਹੂਗੀ ਨਾਲੇ ਲਾਈਨ ਸਿਰ ਨਾ।
ਹਾਂ।
ਇੱਥੇ ਕੁਛ ਫਰਕ ਆ ਸੌਦੇ ਦਾ?
ਇਹ ਕਹਾ ਹੈ, ਇਹ ਕਹਾ ਹੈ?
ਹਾਂ, ਜੱਗ ਜੇ
ਦੇਖੋ ਜੀ, ਅਸੀਂ ਤਾਂ ਹੁਣ ਇੱਥੇ ਚੌਲ ਲੈਣ ਲੱਗੇ ਦੋਵੇਂ ਭੈਣਾਂ।
ਥੋੜੇ।
ਕਿਲੋ ਤਾਂ ਹੀ ਚਲੇ ਹੋਏ ਮਾੜੇ ਜਿਹੇ। ਇਹ ਸਿੰਪਲ ਜਿਹਾ, ਤੂੰ ਆਹੀ ਲੈ ਲੈ। ਆ ਮੈਨੂੰ ਸਭ ਨਾਲੋਂ ਵਧੀਆ ਲੱਗਿਆ, ਨਾਲੇ ਬਲੈਕ ਰੰਗ ਦਾ, ਜਿਹੜੇ ਮਰਜ਼ੀ ਸੂਟ ਦਾ ਪਾ ਲਾ। ਮੈਂ ਫਿਰ ਰੱਖ ਲੈ ਕਰ।
ਇਹ ਤਾਂ ਮੈਂ ਕਹਿੰਦੀ ਆ ਗਈ ਮੈਂ ਹਨਾ।
ਬੂਟ ਲੈਣੇ ਮੈਂ ਬੂਟ।
ਸਮਾਨ ਖਰੀਦ ਡੱਬੇ ਦੇਖ ਲੈ ਭੈਣੇ, ਦਾਲਾਂ ਦੂਲਾਂ ਐਨ ਚਮਕਦੀਆਂ ਨੇ ਇਹਨਾਂ 'ਚ।
ਇਹ ਬੂਟੇ ਬੂਟੇ ਕਰਦੇ ਨੇ ਮੈਨੂੰ ਲੱਗਦਾ ਹੈ।
ਫਿਰ ਆਏ ਇਹਦੇ ਵਿੱਚ ਨਾ ਕੋਈ ਚੀਜ਼ ਚੂਜ਼ ਨਹੀਂ ਵੜ ਸਕਦੀ ਹੈਗੀ। ਵਧੀਆ ਨੇ ਡੱਬੇ। ਸਮਾਨ ਤਾਂ ਇੱਥੇ ਬਥੇਰਾ ਪਿਆ ਹੈ, ਸਮਾਨ ਦਾ ਤਾਂ ਕੋਈ ਅੰਤ ਨਹੀਂ ਹੈਗਾ।
ਬਹੁਤ ਆ ਸਮਾਨ।
ਹੂੰ।
ਇਹ ਕਿੰਨੇ ਦੀ ਇੱਕ ਇੱਕ ਲੀਟਰ ਹੋਊਗਾ ਹੀ। ਸਾਰੇ ਦੇਖੀ ਆਪਾਂ ਨੂੰ ਕਿੰਨਾ ਕੁ ਦਿੰਦੇ ਪ੍ਰਾਈਸ।
ਪ੍ਰਾਈਸ ਮੈਨੂੰ ਤਾਂ ਭੈਣਾ ਕੋਈ ਚੀਜ਼ ਛੱਡਣ ਨੂੰ ਜੀ ਨਹੀਂ ਕਰਦਾ ਹੈਗਾ।
ਹਾਂ, ਨਾ ਨਾ, ਵੀ ਸਾਰੀਆਂ ਖਰੀਦ ਲਈਏ।
ਸਮਾਨ ਇੰਨਾ ਪਿਆ, ਬਹੁਤ ਜ਼ਿਆਦਾ ਸਮਾਨ ਪਿਆ। ਹੁਣ ਆਇਆ ਪੁੱਛਣ ਦੀ ਲੋੜ ਨਹੀਂ ਹੈਗੀ, ਜਿਹੜਾ ਮਰਜ਼ੀ ਦਿਲ ਕਰਦਾ ਲੈ ਲਓ।
ਪ੍ਰਾਈਸ ਦੇਖੋ।
ਹਾਂ,
ਇੰਚੀ ਬੇਟੇ, ਇਹ ਮੈਨੂੰ ਲੱਗਦਾ ਅਚਾਰ ਆ ਹਨਾ?
ਚਟਣੀ ਆ।
ਚਟਣੀ। ਇਹ ਦੇਖ ਨੀ ਨਾ ਸਕਦੇ, ਮਿੱਠੀ ਆ ਕਹੀ ਜੀ ਆ। ਹਾਂ, ਪੈਕਟ ਤੁਹਾਨੂੰ ਕਿੰਨੇ ਦਾ ਦੇਤਾ ਆਹ?
ਸਾਢੇ ਗਿਆਰਾਂ ਸੌ ਦੀ ਆ।
ਇੰਨੀ ਮਹਿੰਗੀ?
ਆਹ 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 ਦੱਬ ਕੇ ਨਾ ਇਹ ਬਿਜਲੀ ਦਾ ਚਾਰਜ ਹੋ ਆ ਦੇਖਾ ਮੱਖੀ ਆ।
ਹਾਂ। ਅੱਛਾ, ਤੇ ਹੁਣ ਤਾਂ ਉਹ ਦੁਨੀਆ ਵੀ ਦਵਾਈਆਂ ਜਿਹੀਆਂ ਨਹੀਂ ਤੁਰੀਆਂ ਹੋਈਆਂ।
ਕਿਹੜੀਆਂ? ਉਹ ਜਿਹੜਾ ਹੈ ਨਾ ਦੂਆ, ਕੀ ਕਹਿੰਦੇ, ਜਿਹੜਾ ਮੱਖੀਆਂ ਮਾਰਦਾ ਪਲੱਗ ਜਿਹੇ ਵਾਲਾ, ਉਹ ਵੀ ਵਧੀਆ ਏ।
ਹਾਂ।
ਇਹਦੇ ਨਾਲ ਜਿਵੇਂ ਹੁਣ ਬੈੱਡ ਤੇ ਮੱਖੀ ਬੈਠੀ ਨੀ।
ਅੱਛਾ।
ਸਾਢੇ ਤਿੰਨ ਸੌ ਦਾ।
ਅੱਛਾ,
ਸਾਢੇ ਤਿੰਨ ਸੌ ਦਾ ਮੱਖੀਆਂ ਮਾਰਨੇ ਵਾਲਾ।
ਆ ਲੈ ਹੈ ਤਾਂ ਹੀ ਨਹੀਂ ਖੁੱਲਦਾ, ਮੈਂ ਵੀ ਕਹਿੰਦੀ ਆ ਵੀ ਮੈਂ ਖੁੱਲਦਾ ਕਾਹਦੇ ਲਈ, ਪੈਸੇ ਕੱਢਾਂ।
ਹਾਂ, ਨਾ ਇਹ ਤਾਂ ਖੋਲ ਲਓ ਬਸ ਹੁਣ ਤੂੰ। ਉਹ ਤਾਂ ਆਇਆ ਨਾ ਵੀ ਬਾਹਰ ਤੇ ਉਰੇ ਉਹ ਤਾਂ ਖੋਲ ਸਕਦੀ, ਜਦੋਂ ਪੇਮੈਂਟ ਵੀ ਕਰਨੀ ਆ।
ਹਾਂ।
ਦੇਖੀ, ਪਾਣੀ ਵਾਲੀਆਂ ਬੋਤਲਾਂ ਕਿੰਨੀ ਸੋਹਣੀਆਂ ਆਈਆਂ ਨੇ। ਆਹ ਦੇਖੋ, ਇਹਦਾ ਵੀ ਡਿਜ਼ਾਈਨ ਵਧੀਆ ਹੈ।
ਨਹੀਂ, ਉਹਦਾ ਆਈ
ਹਾਂ, ਕੋਈ ਅੰਤ ਨਹੀਂ ਹੈਗਾ, ਪਲੇਟਾਂ, ਥਰਮੋਸ ਬੋਤਲਾਂ।
ਲਾਈ ਹੋਏ ਸਾਬਣ ਪੁੱਛਣਾ ਸੀ ਵੀ ਕਿੰਨਾ ਕੁ ਫਰਕ ਹੈ।
ਇੱਕ ਵਾਰੀ ਸਾਨੂੰ ਆਹ ਕੁੱਲੜ ਪੀਜ਼ਾ ਚਾਹ ਬਣਾਏਗਾ। ਇਹ ਦੇਖੀ, ਆਹ ਕਿੰਨਾ ਸੋਹਣਾ ਚਾਹ ਪੀਣ ਵਾਸਤੇ ਵਧੀਆ ਇਹ ਮਿੱਟੀ ਦਾ ਇਹ ਕੁੱਲੜ ਪੀਜ਼ਾ।
ਮਿੱਟੀ ਦਾ।
ਦੇਖੋ ਜੀ, ਇੱਧਰ ਇੰਨੀ ਜ਼ਿਆਦਾ ਵੈਰਾਈਟੀ ਪਈ ਹੈ। ਗਲਾਸ ਦੇਖੋ, ਮੈਨੂੰ ਇੰਨਾ ਜ਼ਿਆਦਾ ਪਸੰਦ ਲੱਗਿਆ ਨਾ। ਭੈਣ ਦੇਖੀ, ਗਲਾਸ ਕਿੰਨੇ ਸੋਹਣੇ ਆ,
ਹਾਂ,
ਡਿਜ਼ਾਈਨਦਾਰ ਤਾਂ ਦੇਖ ਤੂੰ ਕਿੰਨੇ ਸੋਹਣੇ ਆ।
ਬੜੇ
ਭੱਜ ਜਵੇ ਨਾ ਬੰਦਾ ਮੁੜ ਕੇ ਨਹੀਂ ਮੰਗਦਾ ਹੈਗਾ।
ਸੱਚੀ ਗੱਲ ਆ।
ਹਾਂ, ਮੇਰਾ ਡਿਜ਼ਾਈਨ ਵੀ ਦੇਖ ਲੈ ਕਿੰਨਾ। ਲੰਘ ਜਾ ਬੁੱਗੇ, ਬੁੱਗੇ ਲੰਘ ਜਾ।
ਬਹੁਤ ਪਿਆਰਾ ਡਿਜ਼ਾਈਨ ਆ,
ਅਸੀਂ ਤਾਂ ਤੈਨੂੰ ਰੋਕ ਕੇ ਲਿਆ। ਗਲਾਸ ਤਾਂ ਦੇਖ ਤੂੰ, ਡਿਜ਼ਾਈਨ ਬਹੁਤ ਵਧੀਆ।
ਬਹੁਤ ਪਿਆਰਾ ਡਿਜ਼ਾਈਨ ਆ।
ਡਰ ਨੂੰ ਹੈ ਨੀ ਕੜਾਹ ਪਾਉਣਾ।
ਹਾਂ, ਕੜਾਹ ਪਾਉਣਾ।
ਅਸੀਂ ਇਹਦੇ ਨਾਲ ਦੇ ਡੋਂਗੇ ਲੈ ਕੇ ਗਏ ਆ ਵੀ ਬਹੁਤ ਮੌਜ ਹੈ, ਜਿਵੇਂ ਦਾਲ ਦੂਲ ਸਬਜ਼ੀ ਪਾ ਲੈ।
ਆਹ ਕੱਲੀ ਰੱਖੀ ਫਿਰਦੀ ਆ ਇੱਥੇ, ਕਿੰਨੇ ਦੀ ਹੈ ਇਹ?
ਇਹਦੀ ਸ਼ੇਪ ਕਿੰਨੀ ਸੋਹਣੀ ਹੈ।
ਸ਼ੇਪ ਬਹੁਤ ਸੋਹਣੀ ਹੈ ਇਹਦੀ।
ਕਿਹੜਾ ਜੀ?
ਹਾਂ, ਇਹ ਚ ਡੁੱਲਦੀ ਨਹੀਂ ਹੈਗੀ। ਹੈ ਵੀ ਫਿਰ ਉਹ ਆ ਸੋਹਣੀ, ਮਹਿੰਗੀ, ਸੱਠ ਰੁਪਏ ਦੀ।
ਆ ਤਾਂ ਮੈਂ ਕਹਿੰਦੀ ਉਹ ਹੋਣਾ ਹੈ ਘਿਓ ਘਿਓ ਪਾਉਣ ਵਾਸਤੇ।
ਤੂੰ ਖੋਲ ਬੁੱਗੇ ਇਹਨੂੰ। ਆਹ ਪਾਉਂਦੇ ਨੂੰ।
ਦੇਖੀ, ਆਹ ਕਿੰਨਾ ਸੋਹਣਾ ਘਿਓ ਘਿਓ ਪਾਉ ਘਿਓ ਡੱਬਾ ਹੈ, ਢੱਕਣ।
ਹਾਂ, ਡੱਬਾ ਜਾ
ਬਹੁਤ ਜ਼ਿਆਦਾ ਫਰਕ ਹੈ।
ਜ਼ਿਆਦਾ ਮਹਿੰਗਾ ਲੈ ਗਈ ਸੀਗੀ ਮੈਂ ਤਾਂ ਉਹ।
मात्र पच्चीस रुपए में उपलब्ध है।
ਇਹ ਕਾ ਕਰ
डी मार्ट में शॉपिंग का आनंद लीजिए।
ਬਣ ਜੀ
धन्यवाद।
ਇਹ ਕਾਹਦੇ ਵਾਸਤੇ ਆ? ਟਾਂਕੇ ਵਿੱਚ ਫੁੱਲ ਪਾਉਣੇ ਨੇ ਹੈਂ?
ਹਾਂਜੀ, ਵਿੱਚ।
ਅੱਛਾ।
ਇਹਦੇ ਨਾਲ ਤਾਂ ਲੈ ਕੇ ਗਈ ਮੈਂ। प्रिय ग्राहक नमस्कार,
ਹਾਂ, ਬੜਾ ਸੋਹਣਾ। ਕਿੰਨੇ ਦਾ?
ਕਿੰਨੇ ਦਾ ਹੈ
डी मार्ट में आपका स्वागत है।
ਇਹ? ਤਿੰਨ ਸੌ
प्रिय ग्राहक नमस्कार, बटरस्कॉच पॉपकॉर्न मात्र पच्चीस रुपए और प्रिय ग्राहक नमस्कार, हमारे
ਰੱਖ ਦੇ ਬੁੱਗੇ। ਫਰੂਟ ਪਾਉਣੇ ਵਾਲੀ ਹੁੰਦੀ ਨਹੀਂ ਏਦਾਂ ਏਦਾਂ ਅੜਨੇ ਵਾਲੀ। ਨਾ ਬੰਦ ਹੁੰਦਾ।
ਹੈ ਪੂਰਾ ਲੈ
स्टोर के एग्जिट के पास यमी सॉफ्टी
ਹਾਏ ਮਾਮੀ,
ਇੱਕ ਸੌ ਨੌ ਰੁਪਏ ਦਾ।
कई स्वाद में, जैसे कि वेनिला, चॉकलेट।
ਉਧਰ ਵੀ ਪਿਆ ਭੈਣ ਪਲਾਸਟਿਕ ਦਾ ਸਮਾਨ ਪੂਰਾ।
ਉਹ ਦੇਖ ਵੀ ਇੱਥੇ ਹੀ ਰਹੀ ਅੱਜ
लीजिए।
ਦੁਕਾਨ ਦੁਕਾਨ ਦੇ ਵਿੱਚੋਂ ਅੱਜ ਤਾਂ ਪੂਰੇ ਮਸਤ ਹੋਏ
ਅਸੀਂ। ਜਾਈਏ ਨਾ,
प्रिय ग्राहक नमस्कार, हमारे स्टोर
ਪਏ ਆ।
ਅੱਜ ਤਾਂ ਅੱਜ ਇੱਥੇ ਹੀ ਜ਼ਰੂਰ।
के एग्जिट के पास
ਚੱਲ ਕੋਈ ਨਾ, ਤੈਨੂੰ ਮੈਂ ਵੀ ਪੁੱਛ ਲੈਣੇ ਡੱਬੇ ਨੇ। ਇਹ ਤਾਂ ਊਂ ਆ ਜਿਵੇਂ ਆਟਾ ਊਟਾ ਕੱਢਣਾ ਹੁੰਦਾ ਆਟੇ ਊਟੇ ਨੂੰ ਵੀ ਵਧੀਆ।
ਤੇ ਮਾਰਾ ਸਾਢੇ ਤਿੰਨ ਸੌ ਦਾ। ਇਹ ਕੋਈ ਆਟੇ ਉੱਟੇ ਨੂੰ, ਹਾਂ। ਆਟੇ ਉੱਟੇ ਨੂੰ ਵਧੀਆ। ਆਹ ਵਧੀਆ। ਹੁਣ ਮੇਰਾ ਬੈਗ ਤਾਂ ਖੋਲੋ, ਬਸ ਦਵਾਈਆਂ ਕੱਢੋ ਹੈ, ਕੱਟ ਦੇਣਗੇ।
ਕੀ ਚੀ ਨਾ, ਉਹ ਆਪੇ ਕੱਟ ਦੇਣਗੇ ਭੈਣ, ਆਪੇ ਕੱਟ ਦੇਣ। ਦੋ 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 ਲੈਣੇ ਕਿ ਇੱਕ?
ਇਹ ਵੀ ਇੱਕ ਬਹੁਤ ਆ। ਇਹ ਕਾਹਦੀਆਂ ਨੇ?
ਇਹ ਵੀ ਬਸ ਜਿਵੇਂ ਤੁਸੀਂ ਕੇਲਾ ਕੂਲਾ ਸਿਓ, ਇਹਦੇ ਵਿੱਚ ਐਪਲ ਕੱਟਣਾ ਲਹਿਦਾ ਲਹਿਦਾ, ਵਿੱਚ ਨਹੀਂ ਨਾ ਮਿਕਸ ਮਿਕਸ ਕਰਨਾ।
ਇਹ ਕਿਤੇ ਲੈ ਕੇ ਜਾਣਾ ਮਿਕਸ ਨਹੀਂ ਕਰਨਾ।
ਚਾਹੇ ਜਿਵੇਂ ਕਿਤੇ ਟੂਰ ਤੇ ਜਾਣਾ, ਕਿਤੇ ਰਿਸ਼ਤੇਦਾਰੀ ਜਾਣਾ, ਵਿੱਚ ਉਹ ਪਾ ਲਾ, ਸੁੱਕੀ ਸਬਜ਼ੀ ਪਾ ਲਾ, ਅਚਾਰ ਪਾ ਲਾ।
ਹਾਂ, ਆ ਖਾਣੇ ਵਾਲਾ ਏ।
ਆਹ ਖਾਣੇ ਵਾਲੇ ਦੋ ਚੀਜ਼ਾਂ ਵਾਲਾ।
ਇਹ ਕਹਿੰਦੇ ਸੀ ਟਰੇ ਜੀ ਹੁੰਦੀ ਜਿਹੜੀ ਵਧੀਆ ਚ ਟਰੇ ਦੇ ਵਿੱਚ ਜਿਵੇਂ ਅੱਜ ਮਾੜੋ ਕੇ ਧਰੇ ਹੋਏ ਸੀ।
ਹਾਂ, ਅੱਛਾ, ਉਹ ਉਹਦੇ ਵਿੱਚ ਜਿਵੇਂ ਖਾਣੇ ਵਾਲੀ ਹੁੰਦੀ ਹੈ ਬਿਸਕੁਟਾਂ ਵਾਸਤੇ। ਲੈ ਤਾਰੇ ਕਿੱਥੇ ਹੈ?
वनीला और चॉकलेट मात्र पंद्रह रुपए में उपलब्ध है। डी मार्ट में शॉपिंग का आनंद लीजिए। धन्यवाद।
ਆਪਦੀ ਹੋਣੀ ਆ ਟਰੇ।
नमस्कार, हमारे स्टोर के एक्सेस के साथ स्ट्रॉबेरी मैंगो मात्र पच्चीस रुपए में उपलब्ध है। डी मार्ट में शॉपिंग का आनंद लीजिए। धन्यवाद।
ਉਹ ਪੰਪ ਹੋਣਾ ਉਹ ਸਪਰੇਅ ਕਰਨ ਵਾਲਾ।
इधर उधर ना छोड़ें,
ਕਿੰਨੇ ਰੁਪਏ ਦਾ ਜੀ ਸਾਰਾ ਹੀ?
ਹਾਂ, ਇੱਕ ਸੌ ਨੜਿਨਵੇਂ ਰੁਪਏ ਦਾ।
ਹਾਂ, ਵਧੀਆ ਇਹ।
ਦੇਖੋ ਜੀ, ਅਸੀਂ ਪਰਸ ਖਰੀਦਿਆ ਮੈਂ ਤੇ ਮੇਰੀ ਭੈਣ ਨੇ।
ਲਾਲ ਕਲਰ।
ਲਾਲ ਕਲਰ ਸਾਡਾ ਫੇਵਰੇਟ ਕਲਰ ਹੈ। ਇੱਕ ਸੌ ਨੜਿਨਵੇਂ ਦਾ ਰੁਪਏ ਦਾ ਕਿਆ ਹੁੰਦਾ?
ਇਹ ਤਾਂ ਜ਼ਿਆਦੇ ਆ, ਕੁਛ ਵੀ ਨਹੀਂ ਆਉਂਦਾ।
ਹਾਂ, ਯੋਗਾ ਕਰਨਾ ਮੇਰੀ।
ਇਹਦੇ ਨਾਲ।
ਹਾਂ, ਬਹਿ ਕੇ ਚੱਪਲੀ ਮਾਰ ਕੇ ਯੋਗਾ, ਜਿਹੜਾ ਗੋਡੇ ਗੋਡੇ ਦੁਖੀ ਜਾਂਦੇ ਆ।
ਅੱਛਾ ਅੱਛਾ।
ਆਏਂ ਦਾ ਦਰੀ ਵੀ ਵਿਛਾ ਸਕਦੇ ਆ, ਇਹ ਵਧੀਆ ਹੁੰਦੀ ਗੋਡੇ ਵਾਸਤੇ।
ਮੈਂ ਸਾਬਣ ਪਤਾ ਨਹੀਂ ਇਹਦੇ ਵਿੱਚ ਦੇਖੇ ਤੁਸੀਂ ਨਰਿੰਦਰ ਵਾਸਤੇ ਕਿ ਅਸੀਂ ਵਰਤਦੇ ਹਾਂ ਕੀ ਆ ਲਾਲ ਜਿਹਾ ਨਹੀਂ ਹੁੰਦਾ ਲਾਈਫ ਬॉय, ਉਹਦਾ ਰੇਟ ਪੁੱਛਣਾ ਸੀ ਪਹਿਲਾਂ ਵੀ ਉਹਦਾ ਫਰਕ ਹੈ।
ਕਿਹੜਾ ਲਾਈਵ ਉਹ ਵੀ ਵਧੀਆ।
ਆ ਲਓ ਭਾਜੀ, ਤੁਸੀਂ ਕੱਟੋ ਪੈਸੇ।
ਆ ਕਰਿਆ ਟਰਾਲੀ ਤਾਂ ਇਹਨੇ ਪਰੇ ਕਰਿਆ।
ਉਰੀ ਰੱਖ ਦੋ।
ਪੂਰੇ ਕਾਹਨੂੰ ਵੱਡੀ ਟੁੱਟੀ।
ਉੱਥੇ ਲਾ ਦੇ ਉਹਦੇ ਜਿਵੇਂ ਉਹ ਪਈ ਆ।
ਕੋਈ ਨਾ, ਇਹਨਾਂ ਨੂੰ ਕੀ ਆ।
ਆ ਲਓ।